ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜਿਓ ਤੁਸੀਂ। ਵੱਡੀ ਖਬਰ ਡੀਜੀਪੀ ਨਾਲ ਜੁੜੀ ਹੋਈ ਆ। ਪੰਜਾਬ DGP ਨੇ ਵੱਡੇ ਹੁਕਮ ਕਰ ਦਿੱਤੇ ਨੇ ਅਤੇ ਆਏ ਦਿਨ ਜਿੱਥੇ ਵੱਡੇ ਐਕਸ਼ਨ ਹੋ ਰਹੇ ਨੇ ਅਤੇ ਘਰ ਢਹਿ ਢੇਰੀ ਕੀਤੇ ਜਾ ਰਹੇ ਨੇ, ਨਸ਼ਾ ਤਸਕਰੀ ਨੂੰ ਲੈ ਕੇ ਵੱਡੇ ਕਦਮ ਚੁੱਕੇ ਜਾ ਰਹੇ ਆ। ਨਸ਼ਾ ਤਸਕਰੀ ਦੀ ਚੈਨ ਤੋੜਨ ਦੇ ਲਈ ਇੱਕ ਤੋਂ ਬਾਅਦ ਇੱਕ ਐਕਸ਼ਨ ਨਜ਼ਰ ਆ ਰਿਹਾ। ਤਾਂ ਇਸੇ ਸਭ ਦੇ ਦਰਮਿਆਨ ਹੁਣ ਵੱਡਾ ਹੁਕਮ ਕਰ ਦਿੱਤਾ ਗਿਆ, ਤਾਂ ਵੱਡੀ ਜਿਹੜੀ ਆ ਡੈਡਲਾਈਨ ਉਹ ਜਾਰੀ ਕਰ ਦਿੱਤੀ ਗਈ ਆ। ਤਾਂ ਪੰਜਾਬ DGPGauravYadav ਨੇ ਇਕੱਤੀ ਮਈ ਤੱਕ ਦੀ ਡੈਡਲਾਈਨ ਜਾਰੀ ਕੀਤੀ ਗਈ ਹੈ ਤੇ ਐਸਐਸਪੀ ਨੂੰ ਕਿਹਾ ਗਿਆ ਹੈ ਕਿ ਇਸ ਸਮੇਂ ਤੋਂ ਪਹਿਲਾਂ ਪਹਿਲਾਂ ਵੱਡੇ ਪੱਧਰ ਤੇ ਪਲਾਨ ਬਣਾਏ ਜਾਣ ਤਾਂ ਕਿ ਨਸ਼ਾ ਤਸਕਰੀ ਨੂੰ ਰੋਕਿਆ ਜਾ ਸਕੇ, ਨਸ਼ੇ ਤੇ ਲਗਾਮ ਪਾਈ ਜਾ ਸਕੇ। ਤਾਂ ਪੰਜਾਬ ਸਰਕਾਰ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਸੀ, ਉਸ ਨੂੰ ਇਕੱਤੀ ਮਈ ਤੱਕ ਪੂਰਾ ਕਰਨ ਦੇ ਹੁਕਮ ਦੇ ਦਿੱਤੇ ਨੇ। ਤਾਂ ਇਕੱਤੀ ਮਈ ਤੱਕ ਹਰ ਪਾਸਿਓਂ ਨਸ਼ਾ ਜਿਹੜਾ ਖਤਮ ਕਰਨ ਦੇ ਲਈ ਹੁਕਮ ਜਾਰੀ ਕੀਤੇ ਗਏ ਆ ਪੰਜਾਬ DGP ਵੱਲੋਂ, ਜਿੱਥੇ ਦੇਖਿਆ ਜਾ ਰਿਹਾ ਹੈ ਕਿ ਕਈ ਨਸ਼ਾ ਤਸਕਰਾਂ ਤੇ ਦੇ ਘਰ ਆ ਜਿਹੜੇ ਢਹਿ ਢੇਰੀ ਕੀਤੇ ਗਏ ਆ ਤੇ ਲਗਾਤਾਰ ਬੁਲਡੋਜ਼ਰ ਐਕਸ਼ਨ ਹੋ ਰਹੇ ਆ। ਇੱਥੋਂ ਤੱਕ ਕਿ ਪੰਜਾਬ ਪੁਲਿਸ ਦੀ ਕਾਂਸਟੇਬਲ ਵੀ ਜਿਹੜੀ ਆ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੀ ਗਈ ਹੈ ਅਤੇ ਉਸ ਤੋਂ ਬਾਅਦ ਲਗਾਤਾਰ ਇੱਕ ਤੋਂ ਬਾਅਦ ਇੱਕ ਐਕਸ਼ਨ ਜਾਰੀ ਨੇ। ਤਾਂ ਹੁਣ ਪੰਜਾਬ ਵਿੱਚ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹ ਇਕੱਤੀ ਮਈ ਤੱਕ ਉਸ ਦੀ ਡੈਡਲਾਈਨ ਆ ਜਿਹੜੀ ਉਹ ਦਿੱਤੀ ਗਈ ਤੇ ਐਸਐਸਪੀ ਨੂੰ ਹੁਕਮ ਕੀਤੇ ਗਏ ਨੇ ਕਿ ਐਸਐਸਪੀ ਆਪਣੇ ਆਧਾਰ ਤੇ ਪਲਾਨ ਬਣਾਉਣ ਅਤੇ ਇਸ ਕੜੀ ਨੂੰ, ਇਸ ਚੈਨ ਨੂੰ ਤੋੜਨ ਦੇ ਲਈ ਵੱਡੇ ਕਦਮ ਚੁੱਕੇ ਜਾਣ। ਜਿੱਥੇ ਦੇਖਿਆ ਜਾ ਰਿਹਾ ਹੈ ਕਿ ਲਗਾਤਾਰ ਜਿਹੜੀ ਆ ਉਹ ਐਕਸ਼ਨ ਹੋ ਰਹੇ ਆ, ਇੱਥੋਂ ਤੱਕ ਕਿ ਕਈ ਜਿਹੜੇ ਆ ਘਰ ਆ ਢਹਿ ਢੇਰੀ ਵੀ ਕਰ ਦਿੱਤੇ ਨੇ ਅਤੇ ਹੁਣ ਨੱਥ ਆ ਜਿਹੜੀ ਉਹ ਨਸ਼ੇ ਨੂੰ ਪਾਉਂਦੀ ਹੋਈ ਪੰਜਾਬ ਪੁਲਿਸ ਨਜ਼ਰ ਆ ਰਹੀ ਹੈ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਦੋ ਤੋਂ ਤਿੰਨ ਸਰਕਾਰਾਂ ਨਸ਼ੇ ਦੇ ਮੁੱਦੇ ਤੇ ਬਣੀਆਂ, ਕਿਸੇ ਸਰਕਾਰ ਨੇ ਇੱਕ ਹਫ਼ਤੇ 'ਚ ਨਸ਼ਾ ਖਤਮ ਕਰਨ ਦੀ ਗੱਲ ਕਹੀ, ਕਿਸੇ ਨੇ ਚਾਰ ਦਿਨਾਂ 'ਚ, ਕਿਸੇ ਨੇ ਕਈ ਵੱਡੇ ਦਾਅਵੇ ਠੋਕੇ, ਪਰ ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ, ਆਪ ਸਰਕਾਰ ਵੱਲੋਂ ਹੁਣ ਮੁਹਿੰਮ ਹੈ ਜਿਹੜੀ ਉਹ ਜਾਰੀ ਹੈ ਯੁੱਧ ਨਸ਼ਿਆਂ ਵਿਰੁੱਧ। ਤਾਂ ਉਸ ਦੇ ਤਹਿਤ ਲਗਾਤਾਰ ਜਿਹੜੇ ਆ ਐਕਸ਼ਨ ਹੁੰਦੇ ਨਜ਼ਰ ਆ ਰਹੇ ਆ ਕਿ ਘਰ ਢਹਿ ਢੇਰੀ ਕੀਤੇ ਜਾ ਰਹੇ ਨੇ, ਗ੍ਰਿਫਤਾਰੀਆਂ ਹੋ ਰਹੀਆਂ ਨੇ, ਵੱਡੇ ਪੱਧਰ ਤੇ ਨਸ਼ਾ ਜਿਹੜਾ ਉਹ ਕਾਬੂ ਕੀਤਾ ਜਾ ਰਿਹਾ ਹੈ। ਤਾਂ ਹੁਣ ਲਗਾਤਾਰ ਜਿਹੜੇ ਆ ਉਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਵਿੱਚ ਅਕਸਰ ਅਸੀਂ ਦੇਖਦੇ ਹਾਂ ਕਿ ਕਦੇ ਕਿਸੇ ਸ਼ਹਿਰ 'ਚ, ਕਦੇ ਕਿਸੇ ਜ਼ਿਲ੍ਹੇ 'ਚ, ਕਦੇ ਕਿਸੇ ਮਹੱਲੇ 'ਚ ਬੁਲਡੋਜ਼ਰ ਹੈ ਜਿਹੜਾ ਉਹ ਪਹੁੰਚਿਆ ਹੁੰਦਾ ਹੈ ਤੇ ਪੰਜਾਬ ਪੁਲਿਸ ਦਾ ਬੁਲਡੋਜ਼ਰ ਐਕਸ਼ਨ ਜਾਰੀ ਹੁੰਦਾ ਹੈ। ਤਾਂ ਹੁਣ ਬੁਲਡੋਜ਼ਰ ਐਕਸ਼ਨ ਨੂੰ ਲੈ ਕੇ ਕਹਿ ਸਕਦੇ ਹੋ ਜਾਂ ਨਸ਼ਾ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਉਸ ਨੂੰ ਲੈ ਕੇ ਇਕੱਤੀ ਮਈ ਤੱਕ ਦੀ ਡੈਡਲਾਈਨ ਹੈ ਜਿਹੜੀ ਉਹ ਜਾਰੀ ਕਰ ਦਿੱਤੀ ਗਈ ਹੈ। ਤੇ ਦੇਖਣਾ ਹੋਏਗਾ ਕਿ ਹੁਣ ਇੱਕ ਮਹੀਨੇ ਦੇ ਵਿੱਚ ਵਿੱਚ ਹੋਰ ਕਿੰਨੇ ਐਕਸ਼ਨ ਹੋਣਗੇ ਤੇ ਕਿਸ ਤਰੀਕੇ ਨਾਲ ਜਿਹੜੀ ਆ ਉਹ ਕਾਬੂ ਕੀਤਾ ਜਾਏਗਾ, ਕਿਵੇਂ ਜਿਹੜੀ ਆ ਰੋਕਥਾਮ ਕੀਤੀ ਜਾਏਗੀ ਨਸ਼ੇ ਤੇ, ਕਿਵੇਂ ਨਸ਼ੇ ਨੂੰ ਪੰਜਾਬ ਵਿੱਚੋਂ ਕੱਢਿਆ ਜਾਏਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਹੁਣ ਤੱਕ ਜੇਕਰ ਦੇਖਿਆ ਜਾਵੇ ਕਿ ਕਈ ਐਫ ਆਈ ਆਰ ਦਰਜ ਹੋ ਚੁੱਕੀਆਂ ਨੇ, ਕਈਆਂ ਦੇ ਜਿਹੜੇ ਆ ਘਰ ਢਹਿ ਢੇਰੀ ਕਰ ਦਿੱਤੇ ਗਏ ਨੇ ਤੇ ਹੁਣ ਜਿਹੜੇ ਆ ਆਖਰੀ ਪੀਕ ਤੇ ਚੱਲ ਰਿਹਾ ਐਕਸ਼ਨ ਨਸ਼ੇ ਯੁੱਧ ਨਸ਼ਿਆਂ ਵਿਰੁੱਧ। ਤਾਂ ਇਕੱਤੀ ਮਈ ਤੱਕ ਦੀ ਡੈਡਲਾਈਨ ਹੈ ਜਿਹੜੀ ਪੰਜਾਬ DGP ਗੌਰਵ ਯਾਦਵ ਨੇ ਦਿੱਤੀ ਹੈ ਤੇ ਐਸਐਸਪੀ ਨੂੰ ਹੁਕਮ ਕੀਤੇ ਹੈ ਕਿ ਆਪਣੇ ਪਲਾਨ ਇਸ ਤਰੀਕੇ ਨਾਲ ਬਣਾਓ ਕਿ ਜਲਦ ਤੋਂ ਜਲਦ ਇਕੱਤੀ ਮਈ ਤੱਕ ਇਹ ਮੁਹਿੰਮ ਪੂਰੀ ਹੋ ਸਕੇ ਤੇ ਨਸ਼ੇ ਨੂੰ ਖਤਮ ਕੀਤਾ ਜਾ ਸਕੇ।